ਮੈਂ ਅਵਿਨਾਸ਼ໄਖਰਨਾ ਸਾਬਕਾ ਮੈਂਬਰ ਪਾਰਲੀਮੈਂਟ ਫਰਵਰੀ ਹਿਮਾਚਲ ਪ੍ਰਦੇਸ਼ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਅੰਤਰਰਾਸ਼ਟਰੀ ਜਲ ਦਿਵਸ ਹੈ ਆਓ ਪ੍ਰਣ ਕਰੀਏ ਕਿ ਦੁਨੀਆ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ ਉਹਦੇ ਲਈ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰੀਏ ਮੈਂ ਇੱਕ ਪ੍ਰਯਾਸ ਕੀਤਾ ਸੀ ਕਿ ਸ਼ਤਾਬਦੀ ਵਿੱਚ 1 ਲੀਟਰ ਪਾਣੀ ਦੀ ਬੋਤਲ ਸਪਲਾਈ ਹੁੰਦੀ ਸੀ ਜਦੋਂ ਮੈਂ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਕਦਾ ਸਿਪ ਕਰਕੇ ਹੀ ਛੱਡ ਦਿੰਦੇ ਸੀ ਜਦ ਬੋਤਲ ਛੜ ਜਾਂਦੀ ਸੀ ਤਾਂ ਮੈਂ ਇਹ ਇਸ਼ੂ ਰੇਲਵੇ ਮੰਤਰੀ ਜਾਂ ਸਰਸਰ ਸਾਧਨ ਮੰਤਰੀ ਨਾਲ ਰੇਜ਼ ਕੀਤਾ ਤੇ ਖੁਸ਼ੀ ਹੈ ਕਿ ਕਾਫੀ ਲੰਬੀ ਲੜਾਈ ਤੋਂ ਬਾਅਦ ਉਹ ਪਾਣੀ ਦੀ ਬੋਤਲ ਅੱਧਾ ਲੀਟਰ ਦੀ ਹੋ ਗਈ ਹੈ ਇਸੇ ਤਰ੍ਹਾਂ ਬੰਦੇ ਭਾਰਤ ਦੇ ਵਿੱਚ ਵੀ 1 ਲੀਟਰ ਪਾਣੀ ਦੀ ਬੋਤਲ ਸਪਲਾਈ ਕੀਤੀ ਜਾਂਦੀ ਸੀ ਇਹ ਵੀ ਮੈਂ ਰੇਲ ਮੰਤਰੀ ਦੇ ਧਿਆਨ 'ਚ ਲਿਆਂਦਾ ਜਿਨ੍ਹਾਂ ਨੇ ਜਲਦੀ ਫੈਸਲਾ ਇੱਥੇ ਹੋਏ ਉੱਥੇ ਵੀ ਅੱਧਾ ਲੀਟਰ ਪਾਣੀ ਜਿਹੜਾ ਹੈ ਉਹ ਬੋਤਲ ਸਪਲਾਈ ਕਰਨੀ ਸ਼ੁਰੂ ਕੀਤੀ ਤਾਂ ਛੋਟ-ਛੋਟੀਆਂ ਗੱਲਾਂ ਨਾਲ ਅਸੀਂ ਦੁਨੀਆ ਦਾ ਬਹੁਤ بڑا ਕਲਾ ਕਰ ਸਕਦੇ ਆਓ ਰਲ ਕੇ ਕਸਮ ਖਾਈਏ ਕਿ ਅਸੀਂ ਰੋਜ਼ ਘਟ ਤੋਂ ਘਟ 1 ਲੀਟਰ ਪਾਣੀ ਬਚਾਣ ਦੀ ਕਸਮ ਖਾਈਏ ਜਦੋਂ ਅਸੀਂ ਸਭੇ ਨਾਲ ਸ਼ੁਰੂ ਹੋ ਜਾਾਂਗੇ ਤਾਂ ਤੁਸੀਂ ਆਪਣੇ ਆਪ ਰਸਤੇ ਲੱਭ ਲੋਗੇ ਜਦੋਂ ਅਸੀਂ ਪਾਣੀ ਬਚਾ ਕੇ ਇਸ ਦੁਨੀਆ ਦੇ ਆਉਣ ਵਾਲੇ ਸੰਕਟ ਨੂੰ ਹੱਲ ਕਰ ਸਕਾਂਗੇ ਐਨੀ ਬੇਨਤੀ ਕਰਦੇ ਹੋਏ ਜੈ ਹਿੰਦ ਮੈਂ ਅਵਿਨਾਸ਼ໄਖਰ ਖੰਨਾ ਸਾਬਕਾ ਮੈਂਬਰ ਪਾਰਲੀਮੈਂਟ ਪ੍ਰਵਹਾਰੀ ਹਿਮਾਚਲ ਪ੍ਰਦੇਸ਼ ਅਸੀਂ ਸਾਰੇ ਜਾਣਦੇ ਆਂ ਕਿ ਅੱਜ ਅੰਤਰਰਾਸ਼ਟਰੀ ਜਲ ਜ਼ਰੂਰ ਹੈ ਆਓ ਪ੍ਰਣ ਕਰੀਏ ਕਿ ਦੁਨੀਆ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ ਉਹਦੇ ਲਈ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰੀਏ ਮੈਂ ਇੱਕ ਪ੍ਰਯਾਸ ਕੀਤਾ ਸੀ ਕਿ ਸ਼ਤਾਬਦੀ ਵਿੱਚ 1 ਲੀਟਰ ਪਾਣੀ ਦੀ ਬੋਤਲ ਸਪਲਾਈ ਹੁੰਦੀ ਸੀ ਜਦੋਂ ਮੈਂ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਕਦਾ ਸਿਪ ਕਰਕੇ ਹੀ ਛੱਡ ਦਿੰਦੇ ਸੀ ਜਾਂ ਬੋਤਲ ਛੱਡ ਜਾਂਦੇ ਸੀ ਤਾਂ ਮੈਂ ਇਹ ਇਸ਼ੂ ਰੇਲਵੇ ਮੰਤਰੀ ਜਲ ਸਰਸਾਧਨ ਮੰਤਰੀ ਨਾਲ ਰੇਜ਼ ਕੀਤਾ ਤੇ ਖੁਸ਼ੀ ਹੈ ਕਿ ਕਾਫੀ ਲੰਬੀ ਲੜਾਈ ਤੋਂ ਬਾਅਦ ਉਹ ਪਾਣੀ ਦੀ ਬੋਤਲ ਅੱਧਾ ਲੀਟਰ ਦੀ ਹੋ ਗਈ ਹੈ। ਇਸੇ ਤਰ੍ਹਾਂ ਬੰਦੇ ਭਾਰਤ ਦੇ ਵਿੱਚ ਵੀ 1 ਲੀਟਰ ਪਾਣੀ ਦੀ ਬੋਤਲ ਸਪਲਾਈ ਕੀਤੀ ਜਾਂਦੀ ਸੀ। ਇਹ ਵੀ ਮੈਂ ਰੇਲ ਮੰਤਰੀ ਦੇ ਧਿਆਨ ਚ ਲਿਆਂਦਾ ਜਿਨ੍ਹਾਂ ਨੇ ਜਲਦੀ ਫੈਸਲਾ ਇੱਥੇ ਹੋਏ ਉੱਥੇ ਵੀ ਅੱਧਾ ਲੀਟਰ ਪਾਣੀ ਜਿਹੜਾ ਹੈ ਉਹ ਬੋਤਲ ਸਪਲਾਈ ਕਰਨੀ ਸ਼ੁਰੂ ਕੀਤੀ ਹੈ। ਤਾਂ ਛੋਟ-ਛੋਟੀਆਂ ਗੱਲਾਂ ਨਾਲ ਅਸੀਂ ਦੁਨੀਆ ਦਾ ਬਹੁਤ بڑا ਪਲਾ ਕਰ ਸਕਦੇ ਹਾਂ। ਆਓ ਰਲ ਕੇ ਕਸਮ ਖਾਈਏ ਕਿ ਅਸੀਂ ਰੋਜ਼ ਘਟ ਤੋਂ ਘਟ 1 ਲੀਟਰ ਪਾਣੀ ਬਚਾਉਣ ਦੀ ਕਸਮ ਖਾਈਏ। ਜਦੋਂ ਅਸੀਂ ਸਭੇ ਨਾਲ ਸ਼ੁਰੂ ਹੋ ਜਾਾਂਗੇ ਤਾਂ ਤੁਸੀਂ ਆਪਣੇ ਆਪ ਰਸਤੇ ਲੱਭ ਲੋਗੇ ਜਦੋਂ ਅਸੀਂ ਪਾਣੀ ਬਚਾ ਕੇ ਇਸ ਦੁਨੀਆ ਦੇ ਆਉਣ ਵਾਲੇ ਸੰਕਟ ਨੂੰ ਹੱਲ ਕਰ ਸਕਾਂਗੇ ਐਨੀ ਬੇਨਤੀ ਕਰਦੇ ਹੋਏ ਜੈ ਹਿੰਦ ਮੈਂ ਅਵਿਨਾਸ਼ໄਖਰ ਖੰਨਾ ਸਾਬਕਾ ਮੈਂਬਰ ਪਾਰਲੀਮੈਂਟ ਪ੍ਰਵਹਾਰੀ ਹਿਮਾਚਲ ਪ੍ਰਦੇਸ਼ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਅੰਤਰਰਾਸ਼ਟਰੀ ਜਲ ਦਿਵਸ ਹੈ ਆਓ ਪ੍ਰਣ ਕਰੀਏ ਕਿ ਦੁਨੀਆ ਦੇ ਵਿੱਚ ਪਾਣੀ ਦੀ ਕਮੀ ਨਾ ਹੋਵੇ ਉਹਦੇ ਲਈ ਅਸੀਂ ਪਾਣੀ ਬਚਾਉਣ ਦੀ ਕੋਸ਼ਿਸ਼ ਕਰੀਏ ਮੈਂ ਇੱਕ ਪ੍ਰਯਾਸ ਕੀਤਾ ਸੀ ਕਿ ਸ਼ਤਾਬੀ ਵਿੱਚ 1 ਲੀਟਰ ਪਾਣੀ ਦੀ ਬੋਤਲ ਸਪਲਾਈ ਹੁੰਦੀ ਸੀ ਜਦੋਂ ਮੈਂ ਦੇਖਦਾ ਸੀ ਕਿ ਬਹੁਤ ਸਾਰੇ ਲੋਕ ਕੰਦਾ ਸਿਪ ਕਰਕੇ ਹੀ ਛੱਡ ਦਿੰਦੇ ਸੀ ਜਾਂ ਬੋਤਲ ਛੱਡ ਜਾਂਦੇ ਸੀ ਤਾਂ ਮੈਂ ਇਹ ਇਸ਼ੂ ਰੇਲਵੇ ਮੰਤਰੀ ਜਲ ਸਰਸਾਧਨ ਮੰਤਰੀ ਨਾਲ ਰੇਜ਼ ਕੀਤਾ ਤੇ ਖੁਸ਼ੀ ਹੈ ਕਿ ਕਾਫੀ ਲੰਬੀ ਲੜਾਈ ਤੋਂ ਬਾਅਦ ਉਹ ਪਾਣੀ ਦੀ ਬੋਤਲ 1/2 ਲੀਟਰ ਹੋ ਗਈ ਹੈ ਇਸੇ ਤਰ੍ਹਾਂ ਬੰਦੇ ਭਾਰਤ ਦੇ ਵਿੱਚ ਵੀ 1 ਲੀਟਰ ਪਾਣੀ ਦੀ ਬੋਤਲ ਸਪਲਾਈ ਕੀਤੀ ਜਾਂਦੀ ਸੀ ਇਹ ਵੀ ਮੈਂ ਰੇਲ ਮੰਤਰੀ ਦੇ ਧਿਆਨ 'ਚ ਲਿਆਂਦਾ ਜਿਨ੍ਹਾਂ ਨੇ ਜਲਦੀ ਫੈਸਲਾ ਇੱਥੇ ਹੋਏ ਉਥੇ ਵੀ ਅੱਧਾ ਲੀਟਰ ਪਾਣੀ ਜਿਹੜਾ ਹੈ ਉਹ ਬੋਤਲ ਸਪਲਾਈ ਕਰਨੀ ਸ਼ੁਰੂ ਕੀਤੀ ਹੈ ਤਾਂ ਛੋਟੂ ਛੋਟੀਆਂ ਗੱਲਾਂ ਨਾਲ ਅਸੀਂ ਦੁਨੀਆ ਦਾ ਬਹੁਤ بڑا ਕਲਾ ਕਰ ਸਕਦੇ ਹਾਂ ਆਓ ਰਲ ਕੇ ਕਸਮ ਖਾਈਏ ਕਿ ਅਸੀਂ ਰੋਜ਼ ਘਟ ਤੋਂ ਘਟ 1 ਲੀਟਰ ਪਾਣੀ ਬਚਾਣ ਦੀ ਕਸਮ ਖਾਈਏ ਜਦੋਂ ਅਸੀਂ ਸਭੇ ਨਾਲ ਸ਼ੁਰੂ ਹੋ ਜਾਾਂਗੇ ਤਾਂ ਤੁਸੀਂ ਆਪਣੇ ਆਪ ਰਸਤੇ ਲੱਭ ਲੋਗੇ ਜਦੋਂ ਅਸੀਂ ਪਾਣੀ ਬਚਾ ਕੇ ਇਸ ਦੁਨੀਆ ਦੇ ਆਉਣ ਵਾਲੇ ਸੰਕਟ ਨੂੰ हल कर सकनी करते हुए जय हिंद देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल पर।